ਰੇਲ ਮੰਤਰੀ ਅਸ਼ਵਿਨੀ ਵੈਸ਼ਨਵ ਨੇ ਪ੍ਰਯਾਗਰਾਜ ਵਿੱਚ ਮਹਾਕੁੰਭ ਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ। ਰੇਲ ਮੰਤਰੀ ਨੇ ਪ੍ਰਯਾਗਰਾਜ ਵਿੱਚ ਪੰਜ ਰੇਲਵੇ ਸਟੇਸ਼ਨਾਂ ਦਾ ਨਿਰੀਖਣ ਕੀਤਾ। ਰੇਲ ਮੰਤਰੀ ਵੈਸ਼ਨਵ ਨੇ ਕਿਹਾ ਕਿ ਪਿਛਲੇ 2 ਸਾਲਾਂ ਵਿੱਚ ਮਹਾਕੁੰਭ ਲਈ ਕਰੀਬ 5000 ਕਰੋੜ ਰੁਪਏ ਦੇ ਕੰਮ ਕੀਤੇ ਗਏ ਨੇ। ਉਹਨਾਂ ਕਿਹਾ ਕਿ ਮਹਾਕੁੰਭ ਲਈ 3000 ਵਿਸ਼ੇਸ਼ ਰੇਲ ਗੱਡੀਆਂ ਚੱਲਣਗੀਆਂ। ਮਹਾਕੁੰਭ ਦੌਰਾਨ ਕੁੱਲ 13,000 ਟ੍ਰੇਨਾਂ ਚੱਲਣਗੀਆਂ। ਮਹਾਕੁੰਭ ਦੇ ਉਦੇਸ਼ ਲਈ ਹਰ ਜਗ੍ਹਾ ਵਿਸ਼ੇਸ਼ ਕਲਰ ਕੋਡਿੰਗ ਦੀ ਵਰਤੋਂ ਕੀਤੀ ਗਈ ਹੈ। 48 ਨਵੇਂ ਪਲੇਟਫਾਰਮ ਬਣਾਏ ਗਏ ਨੇ, ਜਦਕਿ ਪੈਦਲ ਤੁਰਨ ਵਾਲਿਆਂ ਲਈ ਨਵੇਂ 21 ਓਵਰਬ੍ਰਿਜ ਬਣਾਏ ਗਏ ਨੇ। ਉਹਨਾਂ ਅੱਗੇ ਦੱਸਿਆ ਕਿ ਮਹਾਕੁੰਭ ਦੌਰਾਨ ਰੇਲ ਆਵਾਜਾਈ ਦੀ ਨਿਗਰਾਨੀ ਲਈ ਇੱਕ ਮਾਸਟਰ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ। ਅਸ਼ਵਿਨੀ ਵੈਸ਼ਨਵ ਨੇ ਕਿਹਾ ਕਿ ਪ੍ਰਯਾਗਰਾਜ ਦੇ ਹਰ ਰੇਲਵੇ ਸਟੇਸ਼ਨ ਦੇ ਓਵਰਬ੍ਰਿਜ ਤੇ ਆਵਾਜਾਈ ਦੇ ਇੱਕ ਦਿਸ਼ਾਵੀ ਪ੍ਰਵਾਹ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਰੇਲ ਮੰਤਰੀ ਨੇ ਵਿੰਡੋ ਟ੍ਰੇਲਿੰਗ ਟ੍ਰੇਨ ਰਾਹੀਂ ਵਾਰਾਣਸੀ ਪ੍ਰਯਾਗਰਾਜ ਰੇਲਵੇ ਟਰੈਕ ਦਾ ਨਿਰੀਖਣ ਕੀਤਾ। ਉਹਨਾਂ ਕਿਹਾ ਕਿ ਅਯੁੱਧਿਆ ਤੋਂ ਪ੍ਰਯਾਗਰਾਜ ਤੱਕ ਸ਼ਰਧਾਲੂਆਂ ਲਈ ਰਿੰਗ ਟ੍ਰੇਨ ਦਾ ਪ੍ਰਬੰਧ ਕੀਤਾ ਗਿਆ ਹੈ। ਚਾਰ ਰਿੰਗ ਰੇਲ ਸੇਵਾਵਾਂ ਨਾਲ ਸ਼ਰਧਾਲੂਆਂ ਲਈ ਦੋਵਾਂ ਸ਼ਹਿਰਾਂ ਤੱਕ ਪਹੁੰਚਣਾ ਆਸਾਨ ਹੋ ਜਾਵੇਗਾ।